प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਬਾਬਾ ਗੰਗਾ ਰਾਮ ਬਾਸਕਟਬਾਲ ਸਟੇਡੀਅਮ ਗਿੱਦੜਬਾਹਾ ਵਿਖੇ ਚਾਰ ਰੋਜ਼ਾ ਆਲ ਇੰਡੀਆ ਬਾਸਕਟਬਾਲ ਟੂਰਨਾਮੈਂਟ ਸ਼ੁਰੂ। ਜ਼ਿਲ੍ਹਾ ਬਾਸਕਟਬਾਲ ਐਸੋਸੀਏਸ਼ਨ ਸ੍ਰੀ ਮੁਕਤਸਰ ਸਾਹਿਬ ਵੱਲੋਂ ਗਿੱਦੜਬਾਹਾ ਦੇ ਵਿਧਾਇਕ ਹਰਦੀਪ ਸਿੰਘ ਡਿੰਪੀ ਢਿੱਲੋਂ ਦੀ ਰਹਿਨੁਮਾਈ ਹੇਠ ਬਾਬਾ ਗੰਗਾ ਰਾਮ ਬਾਸਕਟਬਾਲ ਸਟੇਡੀਅਮ ਵਿਖੇ ਸਰਪ੍ਰਸਤ ਅਭੈ ਢਿੱਲੋਂ ਦੀ ਅਗਵਾਈ ਵਿੱਚ ਪ੍ਰਧਾਨ ਲਗਨਪ੍ਰੀਤ ਸਿੰਘ ਲਾਲੀ ਮਾਨ ਅਤੇ ਬਾਸਕਟਬਾਲ ਕੋਚ ਏਐਸਆਈ ਜਗਸੀਰਪੁਰੀ ਦੀ ਦੇਖਰੇਖ ਵਿੱਚ ਪੱਚੀ ਸਤੰਬਰ ਤੋਂ ਅਠਾਈ ਸਤੰਬਰ ਤੱਕ ਚਾਰ ਰੋਜ਼ਾ ਤੀਜਾ ਆਲ ਇੰਡੀਆ ਬਾਸਕਟਬਾਲ ਟੂਰਨਾਮੈਂਟ ਦਾ ਆਯੋਜਨ ਕੀਤਾ ਗਿਆ। ਚਾਰ ਰੋਜ਼ਾ ਇਸ ਟੂਰਨਾਮੈਂਟ ਦੇ ਬੀਤੇ ਵੀਰਵਾਰ ਬਤੌਰ ਮੁੱਖ ਮਹਿਮਾਨ ਸ਼ਹਿਰੀ ਪ੍ਰਧਾਨ ਪੈਵੀ ਢਿੱਲੋਂ ਨੇ ਜੋਤੀ ਪ੍ਰਜਵਲਿਤ ਕਰਕੇ ਪਹਿਲੇ ਦਿਨ ਦੀ ਸ਼ੁਰੂਆਤ ਕੀਤੀ, ਜਿਸ ਮੌਕੇ ਉਹਨਾਂ ਨਾਲ ਸਰਪ੍ਰਸਤ ਅਭੈ ਢਿੱਲੋਂ, ਡੀਐਸਪੀ ਅਵਤਾਰ ਸਿੰਘ ਰਾਜਪਾਲ, ਪ੍ਰਧਾਨ ਲਾਲੀ ਮਾਨ, ਸਾਬਕਾ ਸੀਨੀਅਰ ਉਪ ਪ੍ਰਧਾਨ ਨਗਰ ਕੌਂਸਲ ਅਸ਼ੋਕ ਬੁੱਟਰ ਅਤੇ ਵਿਨੈ ਗੋਇਲ ਹਾਜ਼ਰ ਸੀ। ਇਸ ਮੌਕੇ ਮੁੱਖ ਮਹਿਮਾਨ ਪੈਵੀ ਢਿੱਲੋਂ ਨੇ ਖਿਡਾਰੀਆਂ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਸ਼ੁਭ ਕਾਮਨਾਵਾਂ ਭੇਟ ਕਰਕੇ ਖੇਡਾਂ ਪ੍ਰਤੀ ਉਤਸ਼ਾਹਿਤ ਕੀਤਾ। ਮੁੱਖ ਮਹਿਮਾਨ ਪੈਵੀ ਢਿੱਲੋਂ ਅਤੇ ਸਰਪ੍ਰਸਤ ਅਵੀ ਢਿੱਲੋਂ ਨੇ ਜ਼ਿਲ੍ਹਾ ਬਾਸਕਟਬਾਲ ਐਸੋਸੀਏਸ਼ਨ ਦੇ ਇਸ ਉਪਰਾਲੇ ਦੀ ਸ਼ਲਾਘਾ ਕਰਦੇ ਕਿਹਾ ਕਿ ਅੱਜ ਟੂਰਨਾਮੈਂਟ ਦਾ ਪਹਿਲਾ ਦਿਨ ਹੋਣ ਦੇ ਬਾਵਜੂਦ ਵੀ ਲੋਕਾਂ ਦਾ ਵੱਡਾ ਹੁੰਗਾਰਾ ਮਿਲ ਰਿਹਾ ਹੈ ਅਤੇ ਆਉਣ ਵਾਲੇ ਤਿੰਨ ਦਿਨਾਂ ਵਿੱਚ ਇਹ ਟੂਰਨਾਮੈਂਟ ਮੇਲੇ ਦਾ ਰੂਪ ਧਾਰਨ ਕਰੇਗਾ। ਉਹਨਾਂ ਨੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਨਾਲ ਜੁੜਨ ਦਾ ਸੁਨੇਹਾ ਦਿੱਤਾ।
ਮੈਂ ਵੀ ਅੱਜ ਤੇ- ਤੇ- ਤੀਸਰਾ ਆਲ ਇੰਡੀਆ ਬਾਸਕਟਬਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜਿਹਦੀ ਜੋਤੀ ਪ੍ਰਜਵਲਿਤ ਕਰਕੇ ਸ਼ੁਰੂਆਤ ਕਰਵਾਈ ਹੈ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਬੜੀ ਖੁਸ਼ੀ ਹੋ ਰਹੀ ਹੈ ਜੀ ਕਿ ਤੀਜਾ ਆਲ ਇੰਡੀਆ, ਮਤਲਬ ਦੇਸ਼ ਪੱਧਰ ਤੇ ਸਾਡੇ ਕੋਲੇ ਆਏ ਨੇ ਬੱਚੇ ਇਧਰੋਂ ਉਧਰੋਂ ਖੇਡਣ ਸਾਰੇ ਇੰਡੀਆ ਚੋਂ, ਤੇ ਬੜੇ ਮਾਣ ਮਹਿਸੂਸ ਹੁੰਦਾ, ਬੜੀ ਖੁਸ਼ੀ ਵੀ ਹੋ ਰਹੀ ਹੈ ਕਿ ਗਿੱਦੜਬਾਹਾ ਬਾਕੀ ਹਲਕੇ ਨੂੰ ਛੱਡ ਕੇ ਗਿੱਦੜਬਾਹਾ ਇਹਨੂੰ ਹੋਸਟ ਕਰ ਰਿਹਾ ਤੇ ਬੜੇ ਲੋਕਾਂ ਦੀ ਸਾਡੇ ਹਲਕੇ 'ਚ ਮਿਹਨਤ ਲੱਗੀ ਆ। ਸਾਡੇ ਅਭੈ ਜੀ ਨੇ, ਜਿਹੜੇ ਮੇਰੇ ਛੋਟੇ ਬ੍ਰਦਰ, ਉਹ ਪ੍ਰੈਜ਼ੀਡੈਂਟ ਹੋ ਗਏ, ਲਾਲੀ ਮਾਨ ਭੁੱਲਰ ਸਾਹਿਬ ਹੋ ਗਏ ਜਨਰਲ ਸੈਕਟਰੀ, ਬੁੱਟਰ ਸਾਹਿਬ ਵਾਈਸ ਪ੍ਰੈਜ਼ੀਡੈਂਟ, ਸਾਰਿਆਂ ਨੇ ਬਹੁਤ ਮਿਹਨਤ ਕੀਤੀ ਆ ਅੱਜ ਦਾ ਇਹ ਟੂਰਨਾਮੈਂਟ ਮੁਕੰਮਲ ਕਰਾਉਣ 'ਚ।
ਤੇ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਲੋਕਾਂ ਦਾ ਤੇ ਖਿਡਾਰੀਆਂ ਦਾ?
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ। ਜਿਹੜੇ ਬਾਹਰੋਂ ਟੀਮਾਂ ਆਈਆਂ, ਉਹਨਾਂ ਨੇ ਵੀ ਬੜੀ ਪ੍ਰਸ਼ੰਸਾ ਕੀਤੀ ਗਰਾਊਂਡ ਦੀ ਤੇ ਜੋ ਆਪਾਂ ਤਿਆਰੀਆਂ ਕੀਤੀਆਂ ਨੇ, ਸਾਰਿਆਂ ਦਾ ਤਿਆਰੀਆਂ ਨੂੰ ਦੇਖ ਕੇ ਬੜਾ ਮਨ ਖੁਸ਼ ਹੋਇਆ ਤੇ ਉਮੀਦ ਕਰਦੇ ਹਾਂ ਬਾਕੀ ਜਿਹੜੇ ਹੋਰ ਤਿੰਨ ਦਿਨ ਨੇ, ਉਹ ਵੀ ਇਸੇ ਤਰੀਕੇ ਨਾਲ ਜਾਣਗੇ। ਭਾਰੀ ਇਕੱਠ ਅੱਜ ਵੀ ਤੇ ਲਾਸਟ ਦਿਨ ਜਿਹੜਾ ਟੂਰਨਾਮੈਂਟ ਹੁੰਦਾ, ਉਸ ਦਿਨ ਇੱਥੇ ਮੈਂ ਸਮਝਦਾ ਤੇਰੀ ਸਿੱਟਣ ਦੀ ਥਾਂ ਵੀ ਨਹੀਂ ਹੁੰਦੀ। ਬੜੀ ਖੁਸ਼ੀ ਹੈ।
ਤੇ ਟੂਰਨਾਮੈਂਟ ਸੰਬੰਧੀ ਲੋਕਾਂ ਨੂੰ ਕੀ ਸੁਨੇਹਾ ਦਿਓਗੇ ਤੇ ਖਿਡਾਰੀਆਂ ਦਾ ਕਿਸ ਤਰ੍ਹਾਂ ਦਾ ਰਿਸਪੌਂਸ?
ਸਭ ਨੂੰ ਮੈਂ ਇਹੀ ਸੁਨੇਹਾ ਦੇਣਾ ਚਾਹੂੰਗਾ ਜੀ, ਜਿਹੜੇ ਆਪਣੇ ਨੌਜਵਾਨ ਮੁੰਡੇ, ਯੂਥ ਸਾਡੇ, ਕਿ ਨਸ਼ੇ ਪੱਤੇ ਨੂੰ ਛੱਡ ਕੇ ਖੇਡਾਂ ਵਾਲੇ ਪਾਸੇ ਲੱਗੋ। ਸਾਡੇ ਹਲਕੇ ਦੇ ਨੌਜਵਾਨ ਪੀੜ੍ਹੀ ਨੂੰ ਮੈਂ ਕਹਿਣਾ ਚਾਹੂੰਗਾ, ਜੇ ਤੁਹਾਨੂੰ ਕੋਈ ਗਲਤ ਰਸਤੇ ਤੇ ਲੈ ਕੇ ਜਾਂਦਾ, ਸਾਡੇ ਨਾਲ ਗੱਲ ਕਰ ਲਓ ਯਾਰ, ਅਸੀਂ ਵੀ ਤੁਹਾਡੇ ਭਰਾਵਾਂ ਵਰਗੇ ਹੀ ਆ। ਤੇ ਬਾਕੀ ਇੰਨੀਆਂ ਸਪੋਰਟਸ ਨੇ, ਬਾਸਕਟਬਾਲ ਆ, ਵਾਲੀਬਾਲ ਆ, ਕ੍ਰਿਕਟ ਆ, ਫੁੱਟਬਾਲ ਆ, ਜਿੱਥੇ ਮਰਜ਼ੀ ਧਿਆਨ ਲਾਓ। ਨਸ਼ੇ 'ਚ ਕੁਝ ਨਹੀਂ ਰੱਖਿਆ, ਸਿਰਫ ਬਰਬਾਦੀ ਆ, ਉਸ ਤੋਂ ਇਲਾਵਾ ਕੁਝ ਨਹੀਂ ਹੈ।
ਢਿੱਲੋਂ ਸਾਹਿਬ, third All India basketball tournament ਕਰਵਾਇਆ ਜਾ ਰਿਹਾ ਹੈ ਤੁਹਾਡੀ ਸਰਪ੍ਰਸਤੀ ਦੇ ਬਾਰੇ ਕੀ ਕਹਿਣਾ ਚਾਹੋਗੇ?
ਬੜੀ ਚੰਗੀ ਗੱਲ ਹੈ ਜੀ, ਬੜੀ ਵਧਾਈ ਦੀ ਗੱਲ ਹੈ। ਜਿੰਨੇ ਸਪੋਰਟਸ ਪ੍ਰੇਮੀ ਨੇ, ਜਿੰਨੇ ਸਪੋਰਟਸ ਪਰਸਨ ਨੇ, ਜਿੰਨੇ ਕੋਚ ਸਾਹਿਬਾਨ ਨੇ, ਬੱਚੇ ਨੇ, ਇਹ ਚਾਰ ਦਿਨਾਂ ਦਾ ਇੱਕ ਸਮਝੋ ਮੇਲਾ ਹੀ ਲੱਗ ਜੂਗਾ। ਅੱਜ ਦੇ ਦਿਨ ਤੁਸੀਂ ਦੇਖਿਆ, ਪਹਿਲਾ ਦਿਨ ਸੀ ਤੇ ਰਿਕਾਰਡ ਤੋੜਵੇਂ ਇਕੱਠ ਅਸੀਂ ਪਹਿਲੇ ਦਿਨ ਤੇ ਹੀ ਹੈ। ਤੁਸੀਂ ਇਹ ਆਪ ਸੋਚ ਸਕਦੇ ਹੋ ਕਿ ਦੂਜੇ, ਤੀਜੇ ਤੇ ਅਖੀਰਲੇ ਦਿਨ, ਫਾਈਨਲ ਵਾਲੇ ਦਿਨ ਕਿੰਨਾ ਇਕੱਠ ਹੋਏਗਾ। ਮੈਂ ਇਹੀ ਬੇਨਤੀ ਕਰੂੰਗਾ ਸਭ ਨੂੰ ਕਿ ਵੱਧ ਚੜ੍ਹ ਕੇ ਇੱਥੇ ਪਹੁੰਚੋ, ਸਪੋਰਟਸ ਦਾ ਆਨੰਦ ਲਓ, ਬੱਚਿਆਂ ਨੂੰ ਇੰਸਪਾਇਰ ਕਰੋ। ਜਿਹੜੇ ਇੱਥੇ ਦੇਖਣ ਆਉਂਦੇ ਉਹ ਵੀ ਸੋਚਦੇ ਜਾਣ ਕਿ ਆਉਣ ਵਾਲੇ ਸਾਲ ਨੂੰ ਅਸੀਂ ਵੀ ਖੇਡਦੇ ਹੋਈਏ। ਅਠਾਈ ਟੀਮਾਂ ਸਾਡੇ ਕੋਲ ਇੱਥੇ ਇਨ ਟੋਟਲ ਪਹੁੰਚੀਆਂ, ਲੇਡੀਜ਼ ਦਾ ਵੀ ਹੈ, ਮੈਂਸ ਦਾ ਵੀ ਹੈ। ਚੰਗੇ ਨਾਮਾਂ ਦੇ ਨਾਲ ਡਿਸਟ੍ਰਿਕਟ ਬਾਸਕਟਬਾਲ ਐਸੋਸੀਏਸ਼ਨ ਨੇ ਇਹ ਕੱਪ ਰਖਾਇਆ। ਤੀਜੀ ਵਾਰ ਅਸੀਂ ਆਲ ਇੰਡੀਆ ਕੱਪ ਕਰਾ ਰਹੇ ਹਾਂ। ਸਾਊਥ ਇੰਡੀਆ, ਕਰਨਾਟਕਾ ਤੱਕ ਦੀਆਂ ਟੀਮਾਂ ਇੱਥੇ ਪਹੁੰਚੀਆਂ, ਉਹਨਾਂ ਸਾਰਿਆਂ ਨੂੰ welcome ਕੀਤਾ ਹੈ। ਉਹਨਾਂ ਦੀ ਸੇਫਟੀ, ਉਹਨਾਂ ਦਾ ਕੰਫਰਟ, ਉਹਨਾਂ ਦਾ ਓਵਰਆਲ ਐਕਸਪੀਰੀਅੰਸ ਸਾਡੀ ਐਸੋਸੀਏਸ਼ਨ ਦੇਖ ਰਹੀ ਹੈ। ਸਾਰਿਆਂ ਦਾ ਬੜਾ ਸਾਥ ਮਿਲਿਆ ਤੇ ਉਮੀਦ ਰੱਖਦੇ ਹਾਂ ਕਿ ਆਉਣ ਵਾਲੇ ਤਿੰਨ ਦਿਨ ਹੋਰ ਚੰਗੀ ਤਰ੍ਹਾਂ ਗਿੱਦੜਬਾਹਾ ਹਲਕੇ ਦੇ ਅੰਦਰ, ਗਿੱਦੜਬਾਹਾ ਸ਼ਹਿਰ ਦੇ ਅੰਦਰ ਅਸੀਂ ਆਪਣੇ ਟੂਰਨਾਮੈਂਟ ਨੂੰ ਲੈ ਕੇ ਜਾਵਾਂਗੇ।
ਖਿਡਾਰੀਆਂ ਵਿੱਚ ਲੋਕਾਂ ਦਾ ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ?
ਬਹੁਤ ਵੱਡਾ ਰਿਸਪੌਂਸ ਹੈ ਜੀ। ਇਹ ਪਹਿਲਾ ਦਿਨ ਹੈ, ਅੱਜ ਅੱਜ ਤੱਕ ਕਿਸੇ ਨੂੰ ਸੱਦਿਆ ਵੀ ਨਹੀਂ, ਐਡ ਵੀ ਨਹੀਂ ਕੋਈ ਬਹੁਤੀ ਕੀਤੀ ਸੀ, ਲੇਕਿਨ ਅੱਜ ਜਿਸ ਹਿਸਾਬ ਨਾਲ ਸ਼ਹਿਰ ਨੇ ਮਾਰਚ ਪਾਸਟ ਕੀਤਾ, ਜਿਸ ਹਿਸਾਬ ਨਾਲ ਪਹਿਲੇ ਦਿਨ ਤੇ ਲੋਕ ਅੱਜ ਵੀਕ ਡੇ ਆ, ਲੋਕ ਆਪਦੇ ਕੰਮਾਂ ਕਾਜਾਂ 'ਚ ਲੱਗੇ ਹੋਏ ਆ, ਫੇਰ ਵੀ ਇੰਨੇ ਆਏ ਆ। ਤੁਸੀਂ ਆਪ ਹਿਸਾਬ ਲਾਓ ਕਿ ਸ਼ਨੀਵਾਰ ਐਤਵਾਰ ਨੂੰ ਕਿੰਨਾ ਲੋਕਾਂ ਦਾ ਉਤਸ਼ਾਹ ਵਧੇਗਾ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਇਹੀ ਕਹਿਣਾ ਚਾਹੂੰਗਾ, ਨਸ਼ੇ ਤਿਆਗੋ, ਖੇਡਾਂ ਵੱਲ ਵਧੀਏ, ਵੱਧ ਤੋਂ ਵੱਧ ਇਹਨਾਂ ਚੀਜ਼ਾਂ ਦਾ ਸਾਥ ਦਿਆ ਕਰੀਏ ਤੇ ਪਹੁੰਚਿਆ ਕਰੀਏ, ਦੇਖਿਆ ਕਰੀਏ ਤੇ ਆਪਣੇ ਨੌਜਵਾਨੀ ਨੂੰ ਸਿੱਧੇ ਪਾਸੇ ਲਾਈਏ।
गिद्दड़बाहा से पत्रकार गोविंद गुप्ता की रिपोर्ट।